ਮੰਨਣਾ ਮੈਂ ਤੇਰੇ ਸੁਣਨ ਲੱਗੇ ਇਹ ਤਾਂ ਕਹਿੰਦੇ ਸਵੇਰੇ ਆਉਂਗਾ ਕਹਿੰਦੇ ਤੁਸੀਂ ਕਿੱਥੇ ਆਏ ਸੀਗੇ ਭਾਈ ਕਿਹਾ ਭਾਈ ਕਿਹਾ ਪਈ ਗੱਲ ਆ ਉਹਦੇ ਬਾਅਦ ਅਸੀਂ ਪੈਨ ਮਾਰ ਗਈ ਖੋਲੇ ਗਰੇਡ ਹੈ ਭਾਈ ਭਾਈ ਚੈਕਿੰਗ ਕੀ ਕਰ ਗਿਆ ਅੰਦਰ ਜਾ ਕੇ ਪੁਲਿਸ ਪੇ ਸਾਰੀ ਅੰਦਰ ਕੀ ਚੈਕਿੰਗ ਕਰਕੇ ਆਈ ਜੀ ਪੂਰਾ ਮਕਾਨ ਛਾਣ ਜਾ ਰਹੇ ਇੱਕ ਬਰਾਉਂਡ ਕਰ ਰਹਾ ਸੀਗਾ ਸਾਰੇ ਅੰਦਰ ਨਹੀਂ ਗਏ ਕਿਉਂਕਿ ਟੀਵੀ ਫੋਟੇ ਹੀ ਦੇਖਣ ਰਿਹਾ ਸੀ ਭਾਈ ਕੋਣ ਕੇ ਅੰਦਰ ਗਏ ਮੈਨੂੰ ਮਾਗ ਰਿਹਾ ਹੈ ਇਹ ਬਿਠਾ ਕੇ ਜਾ ਰਹੇ ਗੱਡੀ ਨੂੰ ਭਰਾਓ ਕਰਦੇ ਜਾ ਰਹੀ ਹੈ ਭਾਈ ਖਾਂਸੀ ਨਹੀਂ ਸਜਾਉਣੀ ਨੂੰ ਕੰਸੀ ਸੜਾਉਗੀ ਤੁਸੀਂ ਕਿਹੜਾ ਦੱਲੋ ਪਿੱਛੋ ਪਿੱਛੋ ਹੋਇਓ ਪਿੱਛੋ ਪਿੱਛੋ ਸਪਰਚਾਚਰ ਵਾਲੇ ਕਰਦਾ ਦੇਗੀ ਪੂਨ ਪਿੱਛਾ ਆ ਰਿਹਾ ਉਸ ਵੀ ਐਕਸਪੀਰ ਆਪਣੀ ਕਸਟਡੀ ਦੇ ਵਿੱਚ ਲਿਆ ਕੇ ਜਿਹੜਾ ਲਾ ਕਰ ਬੀਚੇ ਬੰਦੀ ਬੱਚੇ ਵੀ ਆਪਾਂ ਨਾਲ ਭਾਈ ਤੈਨੂੰ ਹੋ ਗਿਆ ਯਾਰ ਹੋ ਜਾ ਉਹਨੂੰ ਹੱਥ ਲਾ ਹੋ ਇਹਨੂੰ ਹੋ ਗਿਆ ਯਾਰ तेरा साथी लड़की मां कलर बार करण जो मार्किती शन वालो बाबा दरो हे मुंहिंजे ਫਾਦਰ ਦੀ ਡੈਥ ਹੋਈ ਹੈ ਤੇ ਅੱਜ ਇਸ ਨਕਮੇ ਆਦਮੀ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ ਅੱਜ ਜਿਹੜੀ ਨਵਾਲਗ ਬੇਟੀ ਹੈ ਸਾਡੀ ਧੀ ਹੈ ਭਾਈ ਇਹੋ ਜਿਹੇ ਭਾਈ ਸ਼ਹਿਦਾਦੀ ਛੋਟਾ ਪਾਣਾ ਇੱਕ 5 ਸਾਲ ਦੇ ਬੱਚੇ ਨੂੰ ਇਹ ਕਿ ਫਾਪ ਨਹੀਂ ਮਿਲ ਸਕਿਆ ਕਿ ਲਗਦਾ ਤੁਹਾਡੀ ਕਟੀਸ ਵਿੱਚ ਕੀ ਕਰ ਰਹੇ ਪਹਿਲਾਂ ਵੀ ਮੇਰਾ ਚੋਦਤ ਮਰ ਗਿਆ ਤੇਰੀ ਧਾਰ ਦੇ ਵਿੱਚ ਕਬੀ ਉਸ ਕੀ ਗਰਗੀ ਭਾਈ ਇਸ ਕਾਲ ਸਾਲ ਦੇ ਬੱਚੇ ਦੀ ਇਨਸਾਫ ਨਹੀਂ ਮਿਲ ਸਕਿਆ ਕੀ ਲੱਗਦਾ ਤੁਹਾਨੂੰ ਇਨਸਾਫ ਨਹੀਂ ਮਿਲ ਸਕਿਆ ਧੰਨਵਾਦ ਇਨਸਾਫ ਕਰ ਲਿਆ ਇਹ ਮਾਨ ਸਰਕਾਰ ਕੰਮ ਕਰਦੇ ਲੋਕ ਬਹੁਤ ਵੱਡੀ ਗਲਤੀ ਕੀਤੀ ਹੋਈ ਹੈ ਇਹ ਵਿਭਾਗ ਦੇਣਾ ਚਾਹੀਦਾ ਸੱਤਰੀ ਦੇ ਵੀਰਾਂ ਤੇ ਸਵਾਲ ਬਹੁਤ ਵੱਡੇ ਆਰੇ ਇਸੇ ਬੰਦੇ ਨੂੰ ਪਹਿਲਾ ਪ੍ਰਸ਼ਾਸਨ ਗਿਆ ਚੈੱਕ ਕੀਤਾ ਗਿਆ ਪ੍ਰਸ਼ਾਸਨ ਉਹ ਵੀ ਚੈੱਕ ਕਰ ਲੈਂਦਾ ਜਿੰਨਾ ਵੱਡਾ ਸਾ ਇਹ ਮੈਨੂੰ ਦੁੱਖ ਹੈ ਮੇਰੀ ਟੀਮ ਵਰਗੀ ਨਹੀਂ ਬੱਚੇ ਇਤਨਾ ਨਹੀਂ ਕੀਤਾ ਵਾ ਜਿਉਂ ਇਹ ਤੇ ਸਭ ਦੀ ਸਾਡੀ ਹੁੰਦੀ ਹੈ ਡਾਂਗ ਫੜਾ ਯਾਰ ਕਿੱਥੇ ਆ ਅੱਗ ਲਾ ਲਈ ਇੱਥੇ ਤੇਲ ਲਿਆਉਣ ਨੂੰ ਅੱਗ ਲਾਈਏ ਯਾਰ ਇਹ ਸੰਦੇਸ਼ ਕਿਹਨਾਂ ਦਾ ਹੈ ਤਾਂ ਖਾਲਚੀ ਟੀਮ ਦੀ ਹੈ ਯਾਰ ਘਰ ਮੈਂਬਰ ਇੱਥੇ ਦਾ ਯਾਰ ਇਹਨਾਂ ਦੇ ਮੈਂਬਰ ਤੁਸੀਂ ਕਿਹਨਾਂ ਦੇ ਮੈਂਬਰ ਹੋ ਯਾਰ ਇਹਨਾਂ ਦਾ ਕੀ ਹੋ ਗਿਆ ਫਿਰ ਮੈਂ ਕੋਈ ਉਦਾਂ ਹੀ ਆ ਗਿਆ ਯਾਰ ਦਾ ਤਕਲ ਹੋਇਆ ਪਤਾ ਮੈਂ ਭਾਜੀ ਮੈਂ ਗਲਤ ਪਤਾ ਤਕਲ ਹੀ ਪਾਣੀ ਕਿੱਥੇ ਨੂੰ ਇਹ ਕਿਸੇ ਨੂੰ ਮੈਨੂੰ ਪਾਣੀ ਆਇਆ ਮੈਂ ਇਦਾਂ ਦਾ ਕੰਮ ਕਰਾਣਾ ਗੁਰੂ ਜੀ ਸਾਰੇ ਮੀਡੀਆ ਵਾਲੇ ਬਣਾ ਰਹੇ ਆਪਾਂ ਨੂੰ ਮਿਲੋ ਕਿਹੜਾ ਯਾਰ ਜਨੂੰਨੀ ਜੁਰਮ ਹੈ ਉਹ ਕੋਈ ਨਹੀਂ ਰਾਣੀ ਘਰ ਆਏਗਾ ਬਾਸ ਸਾਰੇ ਖੜੇ ਆਹ ਚੱਲਣ ਦੀ ਮੀਡੀਆ ਕੋ ਮੀਟਿੰਗ ਕਰੋ ਚੱਲ ਦੇ ਦੀ ਮੀਡੀਆ ਬਣਾ ਲੈ ਮੈਂ ਕਹਿੰਦਾ ਸਾਰੇ ਬਣਾਉਂਦੇ ਕਰੋ ਮੈਨੂੰ ਨਹੀਂ ਪਤਾ ਕਿ ਕਰਦੇ ਨਹੀਂ ਕਰੀਂ ਕਰਾ ਦੇ ਕੰਮ ਹਾਸਲ ਕਰ ਬੜੇ ਯਾਰ ਮਾਰ ਦੋ ਨੂੰ ਹਾਲ ਸਿੰਘ ਜੀ ਮੈਨੂੰ ਮਾਰ ਆਠੇ ਪੀਰੇ ਨਹੀਂ ਚਾਹੀਦੀ ਤੁਸੀ ਕਰਦੇ ਅਸੀਂ ਆਵਾਂਗੇ ਬਾਈ ਮੋਹਰਾਂ ਨੇ ਸਵੇਰੇ ਆਵਾਂਗੇ ਦੱਸ ਮੋਹਰ ਪਹਿਲੇ ਲੈ ਕੇ ਚਲੇਗੀ ਹੈ ਪਹਿਲੇ ਲੈ ਕੇ ਚਲੇਗੀ ਅਸੀਂ ਤੋਂ ਮਹੱਲੇ ਦੇ ਨਹੀਂ ਹੈਗੇ ਸਾਡਾ ਯਾਰ ਦੋਸਤ ਲੱਗਦਾ ਆ ਪਰ ਸਭ ਤੋਂ ਵੱਡੀ ਗਲਤੀ ਜਦ ਪੁਲਿਸ ਚੱਕਰਣ ਆਈਏ ਕਰ ਪੁਲਿਸ ਚੱਕਰਣ ਆਈਏ ਚੱਕਰ ਤੇ ਪੁਲਿਸ ਨੂੰ ਕਦੇ ਬਾਸੀ ਨਹੀਂ ਦੇਖਿਆ ਪੁਲਿਸ ਨੇ ਪੁਲਿਸ ਨੇ ਬਾਥਰੂਮ ਰੈਸ ਕਰਕੇ ਨਿਲੈਤੀ ਆ ਬਹੁਤ ਜੀ ਜਿਹੜਾ ਵੀ ਮੁਲਾਜ਼ਮ ਆਇਆ ਉਹ ਪਹਿਲੇ ਇਮੀਡੀਅਟ ਸਸਪੈਂਡ ਹੋਣਾ ਚਾਹੀਦਾ ਅਗਰ ਇਹ ਜਿਹੜਾ ਅੱਜ ਮੂਹ ਹੋਲ ਬਕਿਆ ਕੀ ਪਤਾ ਕੋਈ ਤਰਕੀਬ ਨਹੀਂ ਕਰ ਕੀ ਪਤਰੀਆ ਵੀ ਜਿਹੜਾ ਡਾਕਟਰ ਐ ਐਕਸਰੇ ਨਾਲ ਲੱਗੇ ਉਹ ਫਿਰ ਲੱਗੋਈ ਚੌਂਕੀ ਨਾਲ ਕਰਾਈ ਸੀ ਕੋਈ ਅਧਿਕਾਰੀ ਨਹੀਂ ਆਇਆ ਸਾਰੇ ਉਹਨੂੰ ਲੈ ਕੇ ਚਲੇ ਗਏ ਆ ਨਹੀਂ ਨਹੀਂ ਮਾਂ ਬਾਪ ਬੱਚੇ ਦੇ ਰੋ ਰਹੇ ਨੇ ਕਿੱਦਾਂ ਰੋ ਰਹੇ ਆ ਤੁਸੀਂ ਚੌਂਕੀ ਲਈ ਜਿਹੜੀ ਇੱਥੇ ਮਵਦੀਨ ਪਾਈ ਸੀ ਚੌਂਕੀ ਜਿਹੜੀ ਬਣਾਈ ਸੀ ਜੋ ਹਾਲਾਤ ਹਨ ਬੰਦਾ ਜੀ ਲੋਕਲ ਚੌਂਕੀ ਤੋਂ ਖਵਾਗ ਮਿਲਿਆ ਚੌਂਕੀ ਵਾਲਾ ਦਾ ਅਫਸਰ ਵੀ ਨਹੀਂ ਚੱਲ ਰਿਹਾ ਸੇ ਤੋਂ ਉਹਨਾਂ ਬੱਤਾ ਜਿਹੜੇ ਹਾਲਾਤ ਬਣੇ ਅੱਜ ਗੈਂਗਸਟਰ ਗੁੰਡਾ ਨਸ਼ਾ ਬਾਜ਼ ਸਾਰੇ ਇਲਾਕੇ ਚ ਜੀ ਇਹ ਸਾਰਾ ਸਰਕਾਰ ਦੀ ਨਲਕੀ ਹੈ ਇਹ ਅੱਜ ਬੱਚੀ ਇਹ ਗਈ ਹੈ ਸਰਕਾਰ ਦੀ ਨਲਕੀ ਕਰਕੇ ਗਈ ਹੈ ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈੱਕੀ ਕਰ ਲੈਂਦੀ ਕਿ ਬੱਚੀ ਇਹ ਹਾਲਾਤ ਚ ਬਚ ਜਾਂਦੀ ਜੀ ਬੱਚੀ ਦੇ ਲਾਗੇ ਉਹਨੂੰ ਖਾਕ ਪਹੁੰਚਦਾ ਬਚ ਜਾਂਦਾ ਜੀ ਜਲੰਧਰ ਬੈਸ ਦਿਨੋਂ ਤੋਂ ਕਿਸ ਪਾਸੇ ਜਾ ਰਹੇ ਹੋ ਜੀ ਅੱਜ ਤੁਹਾਡੇ ਨਾਲ ਖੜੇ ਆ ਔਰ ਇਹਨਾਂ ਨੇ ਜੋ ਪਰਿਵਾਰ ਰਾਮ ਗੱਦੀ ਬਰਤਾਈ ਹੈ ਅੱਜ ਜੋ ਉਸ ਵਿਅਕਤੀ ਨੇ ਕੀਤਾ ਸ਼ਰਮਨਾਕ ਘਟਨਾ ਕੀਤੀ ਹੈ ਜੋ ਇਹਨਾਂ ਰੇਪ ਕਰਕੇ ਉਹਦਾ ਮਰਡਰ ਕੀਤਾ ਇਹ ਬਖਸ਼ਣਯੋਗ ਨਹੀਂ ਹੈ ਬੰਦਾ ਇਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ ਇਸ ਵਿਅਕਤੀ ਨੇ ਬਹੁਤ ਸਾਰੇ ਲੋਕਾਂ ਦਾ ਭਰੋਸਾ ਤੋੜਿਆ ਇਸ ਵਿਅਕਤੀ ਨੇ ਜੋ ਕੀਤਾ ਇਹਦੇ ਨਾਲ ਕੋਈ ਵੀ ਵਿਅਕਤੀ ਆਪਣੇ ਧੀ ਬੱਚੇ ਜਿਹੜੇ ਆ ਉਹ ਕਿਤੇ ਆਪਣੇ ਆਂਗ-ਬਾਂਗ ਨਹੀਂ ਭੇਜੇਗਾ ਇਸ ਵਿਅਕਤੀ ਨੂੰ ਕੜੇ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ ਇਹਦੇ ਵਿੱਚ ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਹੈ ਸਰਕਾਰ ਵੀ ਜ਼ਿੰਮੇਵਾਰ ਹੈ ਬੋਲੇ ਭਾਈ ਆਪਾਂ ਲੱਗਦਾ ਜਿਹੜੀ ਪੁਲਿਸ ਕਾਰਗੁਜ਼ਾਰੀ ਹਲੇ ਟੇਢੀ ਨਹੀਂ ਹੋਈ ਇਹ ਬਹੁਤ ਜਨੇ ਆ ਇੱਕ ਮਿੰਟ ਇੱਕ ਮਿੰਟ ਦੇਖੋ ਕੋਈ ਪੋਲਿਟਿਕਲ ਨਹੀਂ ਹੈ ਕੋਈ ਕੁਝ ਨਹੀਂ ਤਰਮਨਤ ਕਸੂਰ ਸਿਰਫ ਇਹ ਹੈ ਕਿ ਜਦੋਂ ਇਸ ਚੈੱਕ ਕਰਨਾ ਇਸੇ ਤੇ ਕੋਈ ਵੀ ਫੀਲ ਨਹੀਂ ਦਿੱਤਾ ਲੱਗਿਆ ਹੱਥ ਦੇ ਹੱਥ ਵਿੱਚ ਕਾਨੂੰਨ ਨਾ ਰਹੇ ਤਪੂਣੋ ਜਿਹੜੀ ਕਹਿੰਦੀ ਕਿ ਵੀ ਕਾਨੂੰਨ ਹੱਥ ਵਿੱਚ ਲਿਤਾ ਉਹ ਪ੍ਰੋਬਲਮ ਹੈ ਪਹਿਲਾਂ ਕਿਉਂ ਨਹੀਂ ਕੀਤਾ ਕੋਈ ਨਹੀਂ ਇੱਕ ਮਿੰਟ ਹੱਥ ਚੁਣ ਕੇ ਮੈਡਮ ਉਸ ਵੇਲੇ ਉਸ ਵੇਲੇ ਇੱਕ ਗੱਲ ਮੁਲਾਇਮ ਅੰਦਰ ਗਿਆ ਸੀ ਉਹ ਮੁੰলায় ਨੂੰ ਲੜਕੀ ਵਿਖੀ ਨਹੀਂ ਕੰਮ ਦੇ ਵਿੱਚ ਨਹੀਂ ਪੁੱਛਿਆ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਉਹ ਵੀ ਲਾਡੋੜੀ ਹੈ ਕਿਉਂ ਨਹੀਂ ਪਹਿਲਾ ਕੁੜੀ ਲੰਮੀ ਗਾ ਜੂੜੀ ਦੇ ਨਾਲ ਆਣੀ ਨਹੀਂ ਤੇ ਹੋਣਾ ਪਹਿਲਾ ਕਿਹੜੀ ਕੁੜੀ ਹੋ ਗਈਆਂ ਉੱਤੇ ਭਾਸੀ ਨਹੀਂ ਹੁੰਦੀ ਮੈਂ ਇਵੇਂ ਦੇਖਦੇ ਆ ਰੋਪੀ ਨੂੰ ਪੁਲਿਸ ਲੈ ਗਈ ਆ ਲੜਕੀ ਕਿਸੇ ਬੰਗੜੀ ਦੀ ਜੀ ਹੇਠਾਂ ਆ ਗਈ ਜੋ ਖਾਏ ਹੈ ਮਾਰਨਾ ਵੀ ਨਹੀਂ ਆਉਂਦਾ ਪੁਲਿਸ ਪੁਲਿਸ ਆ ਪਾਤੀ ਤੇ ਦੀ ਕਿ ਕੌਣਾ ਨੇ ਹਾਂਜੀ ਅੰਗਰੇਜ਼ੀ ਸਰਕਾਰ ਦੇ ਵਿੱਚ ਇਹ ਲੋਕਾਂ ਨੇ ਬਿਸਰਬਾ ਕਰ ਦਿੱਤਾ ਇੱਕ ਪ્યોਰ ਦੇ ਦੇ ਸ਼ਰਮਨਾ ਦੇ ਗੋਲੀ ਮਾਰ ਦੇਣੀ ਚਾਹੀਦੀ ਹੈ ਜਿਹਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਉਹਦੇ ਲਈ ਨਹੀਂ ਉਹ ਬਹੁਤ ਮਾੜੀ ਗੱਲ ਹੈ ਇਹਦੇ ਲਈ ਦਾ ਸ਼ਰਮਨਾ ਕੋਈ ਨਹੀਂ ਪ੍ਰਸ਼ਾਸਨ ਦਾ ਜਿਹੜਾ ਕਿ ਈ ਲਾ ਯੋਗਦਾਨ ਨਜ਼ਰ ਆਇਆ ਹੰਗਸਤਾਨ ਸਾਰੇ ਚੀਜ਼ ਫਾਈ ਕਰਾਂਗੇ ਜੀ ਪਰ ਨਾਓ लेटर्स टू वेरीफाई द कांट्स थे जो भी होया है इट्स वेरी अनफॉर्चूनेटली जो भी बंदे कानूनी फायर बाय हो तो मैडम ड्यूटी ऑफिसर से भी सवाल उठते पे कि जेड़ा कि परिवार के मेंबर्स को मना किया गया कि इत्ते कोई है नहीं ये लड़की कोई ऐसा सवाल उठती है कि पुलिस पर 24 घंटे पहले आया थी और चंडीगढ़ महीने से रह रहे हैं ये मेडिकल ले खड़ी है पुलिस ने बुलाया ਕੁੜੀ ਆ ਪੁਲੀਸ ਦੇ ਤੇ ਕਿਹਾ ਮੈਂ ਆ ਗਿਆ ਨਾ ਕਿ ਉਹਨੇ ਨਾ ਕਿੰਦੇ ਅੰਦਰ ਚੈਕਿੰਗ ਤੋਂ ਬਾਅਦ ਮਤਲਬ ਕਿ ਜਦੋਂ ਪੁਲਿਸ ਚੈੱਕ ਕਰ ਰਹੀ ਹੈ ਸ਼ਾਇਦ ਬਾਥਰੂਮ 'ਚ ਦੇਖ ਲੈਂਦੀ ਸਾਰੀ ਦੀਵਾਰੀਆਂ ਦਾ ਦੁਬਾਰਾ ਜਾ ਦੁਬਾਰਾ ਜਾ ਇਹ ਮਾਮਲਾ ਜਿਹੜਾ ਆ ਬਾਥਰੂਮ ਦੇ ਵਿੱਚ ਕੁੜੀ ਮਰੀ ਹੋਈ ਹੈ ਉਹਦੇ ਮੂੰਹ 'ਤੇ ਕੱਪੜਾ ਪਾਇਆ ਹੋਇਆ ਉਹਦਾ ਰੈਪ ਕੀਤਾ ਗਿਆ ਜਾਨ ਦੱਸੋ ਆਪਾਂ ਜੇ ਬਹੁਤ ਮਹੱਤਵਪੂਰਨ ਹੋਇਆ ਜੀ ਔਰ ਇਹਨੂੰ ਜਿਹੜਾ ਹੈਗਾ ਤਾਂ ਹਰ ਤਰੀਕੇ ਨਾਲ ਹੁੰਦਾ ਹੈ ਇਹਨੂੰ ਜਿਹੜਾ ਹੈਗਾ ਦੋਸ਼ੀ ਹੁੰਦਾ ਸਰ ਇੱਕ ਛੋਟਾ ਜਿਹਾ ਸਵਾਲ ਸੀਗਾ ਸਰ ਦੇਖੋ ਡੀਜੀ ਸਾਹਿਬ ਇੱਕ ਛੋਟਾ ਜਿਹਾ ਸਵਾਲ ਹੈ ਕਿ ਪ੍ਰਸ਼ਾਸਨ ਵੱਲੋਂ ਮਲਾਵਾਸੀਆਂ ਦਾ ਕਹਿਣਾ ਹੈ ਕਿ ਡਿਊਟੀ ਅਫਸਰ ਅੰਦਰ ਮੌਕੇ ਤੇ ਗਏ ਸੀਗੇ ਉਹਨਾਂ ਵੱਲੋਂ ਕੈਮਰੇ ਵਗੈਰਾ ਚੈੱਕ ਕੀਤੇ ਗਏ ਨੇ ਪਰ ਮਲਾਵਾਸੀਆਂ ਦੋਸਤਾਂ ਵੀ ਕਹਿਣਾ ਸੀ ਕਿ ਡਿਊਟੀ ਅਫਸਰ ਨੂੰ ਕਿ ਲੜਕੀ ਅੰਦਰ ਹੈ ਪਰ ਉਹਨਾਂ ਨੇ ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ ਸੋ ਡਿਊਟੀ ਅਫਸਰ ਨੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਵੈਰੀਫਾਈ ਕਰ ਲੈਂਦੇ ਆ ਪਾਜੀ 1 ਮਿੰਟ ਉਹਦੇ ਉੱਤੇ ਡਿਊਟੀ ਅਫਸਰ ਨੇ ਗੱਲਬਾਤ ਹੋਈ ਹੈ ਉਹਨਾਂ ਨੇ ਕਹਿੰਦੇ